ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਤਿਉਹਾਰ ਸਥਾਨਕ ਰਾਮ ਨਗਰ ਕਲੋਨੀ ਵਿਖੇ ਮਨਾਇਆ ਗਿਆ, ਜਿਸ ਵਿੱਚ ਸ਼੍ਰੀ ਓਮ ਪ੍ਰਕਾਸ਼ ਸੋਨੀ, ਸਾਬਕਾ ਉਪ ਮੁੱਖ ਮੰਤਰੀ, ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਰਾਵਣ ਦਹਨ ਦੀ ਰਸਮ ਸਾਬਕਾ ਕੌਂਸਲਰ ਸ਼੍ਰੀ ਸੁਰਿੰਦਰ ਕੁਮਾਰ ਛਿੰਦਾ ਨੇ ਕੀਤੀ। AV Punjab News ਦੀ ਖਾਸ ਰਿਪੋਰਟ।
ਕਿਸਾਨ ਭਾਈ, ਸੋ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਅੱਗੋਂ ਵੀ ਅਗਲੀ ਵਾਰੀ ਆਈਏ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਸਨਮਾਨ ਕਰਾਂਗੇ।
ਸੀਐਮ ਪੰਜਾਬ ਆਪਣੇ ਕਾਫਲੇ ਦੇ ਨਾਲ ਪਹੁੰਚ ਚੁੱਕੇ ਨੇ। ਦੁਸਹਿਰਾ ਕਮੇਟੀ ਰਾਮ ਨਗਰ ਕਲੋਨੀ ਇਸਲਾਮਾਬਾਦ ਅੰਮ੍ਰਿਤਸਰ ਵੱਲੋਂ, ਦੁਸਹਿਰਾ ਕਮੇਟੀ ਦੇ ਤਮਾਮ ਮੈਂਬਰਾਂ ਵੱਲੋਂ ਉਹਨਾਂ ਦਾ ਹਾਰਦਿਕ ਅਭਿਨੰਦਨ। ਤਮਾਮ ਪਬਲਿਕ ਵੱਲੋਂ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ, ਉਹਨਾਂ ਦਾ ਹਾਰਦਿਕ ਅਭਿਨੰਦਨ। ਸੋਨੂ ਭਗਤ ਜੀ ਮਹਾਂਵੀਰ ਦੀਆਂ ਮੂਰਤੀਆਂ ਲੈ ਕੇ ਪਹੁੰਚੇ ਨੇ, ਉਹਨਾਂ ਦਾ ਵੀ ਹਾਰਦਿਕ ਅਭਿਨੰਦਨ। ਬਾਬਾ ਜੀ, ਉਹਨਾਂ ਦਾ ਵੀ ਹਾਰਦਿਕ ਅਭਿਨੰਦਨ। ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ, ਸਾਬਕਾ ਚੀਫ ਮਿਨਿਸਟਰ ਪੰਜਾਬ, ਉਹਨਾਂ ਦਾ ਹਾਰਦਿਕ ਅਭਿਨੰਦਨ। ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਸਟੇਜ ਦੇ ਨਜ਼ਦੀਕ ਪਹੁੰਚ ਰਹੇ ਨੇ। ਥੋੜ੍ਹੀ ਥੋੜ੍ਹੀ ਵਕਫਾ। ਸਰਜੀਤ ਸਿੰਘ ਕੋਹਲੀ ਜੀ, ਯੂਨਿਟ ਪ੍ਰੈਜ਼ੀਡੈਂਟ,
ਸਾਹਮਣੇ ਵੇਖ ਕੇ, ਸਾਹਮਣੇ ਵੇਖ ਕੇ।
ਸਰਦਾਰ ਸੁਰਜੀਤ ਸਿੰਘ ਜੀ, ਹਾਰਦਿਕ ਅਭਿਨੰਦਨ। ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ।
ਆਹ ਸਿੱਧਾ ਬੋਲਣਾ, ਦਾਣਾ ਮੰਡੀ ਪਹੁੰਚਣਾ ਵਾ। ਛਾਟੇ। ਚੋਪੜਾ ਜੀ, ਚੋਪੜਾ ਜੀ, ਨਾਲ ਹੋਇਓ। ਬੈਠ ਜਾਓ।
ਮੇਰੇ ਸਾਥੀ EX councillor Surinder ਜੀ, ਰਵਿੰਦਰ ਬਿੱਟੂ ਜੀ, ਰਾਜੂ ਜੀ, ਸੰਨੀ ਜੀ, ਪ੍ਰਦੀਪ ਜੀ, ਮੇਰੇ ਸਾਥੀ ਜੂਨਸ ਜੀ, ਸਾਡੇ ਐਕਸ ਡਿਪਟੀ ਮੇਅਰ, ਜੱਜ ਜੀ, ਵਕਾਸ ਜੀ, ਪ੍ਰਮੋਦ ਜੀ, ਮਨੋਜ ਜੀ, ਸਾਰੇ ਹੀ ਸਟੇਜ ਤੇ ਬਿਰਾਜਮਾਨ ਲੀਡਰ ਸਾਹਿਬਾਨ, ਅੱਜ ਦੇ ਸ਼ੁਭ ਦਿਨ ਤੇ ਆਏ ਹੋਏ ਸਤਿਕਾਰਯੋਗ ਮੇਰੇ ਭੈਣੋ ਭਰਾਓ, ਪਿਆਰੇ ਸਾਥੀਓ,
ਅੱਜ ਬੜਾ ਹੀ ਪਵਿੱਤਰ ਦਿਨ ਦੁਸਹਿਰੇ ਦਾ, ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਨਗਰ ਕਲੋਨੀ ਸੁਰਿੰਦਰ ਜੀ ਦੀ ਪ੍ਰਧਾਨਗੀ ਤੇ ਅੱਜ ਦੇ ਸ਼ੁਭ ਦਿਨ ਤੇ, ਦੁਸਹਿਰੇ ਦਾ ਪਵਿੱਤਰ ਦਿਨ, ਅੱਜ ਦੇ ਇਸ ਪਵਿੱਤਰ ਦਿਨ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਦਿਲੀ ਮੁਬਾਰਕਬਾਦ ਦਿੰਦਾ। ਸੋ ਅੱਜ ਦਾ ਇਹ ਤਿਉਹਾਰ ਮੇਰਾ ਇਨਸਾਨੀ ਕਦਰਾਂ ਕੀਮਤਾਂ ਦਾ ਪ੍ਰਤੀਕ ਤਿਉਹਾਰ, ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਉਹਾਰ, ਆਪਸੀ ਭਾਈਚਾਰੇ ਪ੍ਰੇਮ ਦਾ ਇਹ ਪ੍ਰਤੀਕ ਤਿਉਹਾਰ ਜਿਹੜਾ ਹਰ ਸਾਲ ਹੀ ਅਸੀਂ ਮਨਾਉਂਦੇ ਹਾਂ। ਸੋ ਸਾਥੀਓ, ਅਸੀਂ ਸਾਹਮਣੇ ਵੇਖ ਰਹੇ ਹਾਂ ਰਾਵਣ ਦਾ ਬੁੱਤ, ਜਿਹੜਾ ਹਰ ਸਾਲ ਹੀ ਅਗਨੀ ਭੇਟ ਕੀਤਾ ਜਾਂਦਾ ਹੈ। ਸੋ ਭਰਾਓ, ਦੂਸਰੇ, ਸੋ ਇਸ ਕਰਕੇ ਇਹਨੂੰ ਬੁਰਾਈ ਨੂੰ ਰਾਵਣ, ਦੂਜੇ ਬੰਨੇ ਭਗਵਾਨ ਰਾਮ ਜੀ। ਸੋ ਅਸੀਂ ਅੱਜ ਦੇ ਦਿਨ ਪ੍ਰਣ ਕਰਨਾ ਹੈ, ਅਸੀਂ ਰਾਮ ਭਗਤ ਬਣਨਾ ਹੈ। ਸੋ ਸਾਥੀਓ, ਅੱਜ ਦੇ ਦਿਨ ਵੀ ਪ੍ਰਣ ਕਰਨਾ ਹੈ ਕਿ ਅਸੀਂ ਬੁਰਾਈ ਨੂੰ ਸਾੜਨੇ ਆ। ਸੋ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਨਾਂ ਦਾ ਰਾਵਣ ਜਿਹੜਾ ਸਾੜਨਾ ਚਾਹੀਦਾ। ਸੋ ਆਪਣੇ ਮਨ ਦੀ ਬੁਰਾਈ ਜਿਹੜੀ ਹੈ, ਉਹਨੂੰ ਦੂਰ ਕਰਨਾ ਚਾਹੀਦਾ ਹੈ। ਸੋ ਇਹੋ ਹੀ ਅੱਜ ਦੇ ਦਿਨ ਸਾਨੂੰ ਪ੍ਰਣ ਕਰਨਾ ਚਾਹੀਦਾ ਹੈ, ਜਿਹੜਾ ਤੁਸੀਂ ਹਰ ਸਾਲ ਇੱਥੇ ਮਨਾਉਂਦੇ ਹੋ। ਸੋ ਮੈਂ ਵੀ ਇੱਥੇ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਆਉਂਦਾ, ਸੋ ਮੈਨੂੰ ਵੇਖ ਕੇ ਖੁਸ਼ੀ ਹੁੰਦੀ ਹੈ, ਕਿਉਂਕਿ ਮੈਂ ਹੋਰ ਦੋ ਦੁਸਹਿਰਿਆਂ ਤੇ ਜਾਣਾ। ਸੋ ਆਓ ਅੱਜ ਦੇ ਦਿਨ ਇਹੋ ਪ੍ਰਣ ਕਰੀਏ ਅਸੀਂ ਸਾਰੇ ਕਿ ਅਸੀਂ ਰਾਮ ਭਗਤ ਬਣਨਾ, ਸੱਚਾਈ ਦਾ ਸਾਥ ਦੇਣਾ, ਬੁਰਾਈ ਨੂੰ ਦੂਰ ਕਰਨਾ। ਇਹੋ ਅੱਜ ਦੇ ਦਿਨ ਅਸੀਂ ਪ੍ਰਣ ਕਰਨਾ ਸਾਰਿਆਂ ਨੇ। ਸੋ ਸਾਥੀਓ, ਮੈਂ ਤੇ ਤੁਹਾਡਾ ਛੋਟਾ ਜਿਹਾ ਸੇਵਕ ਆ, 35 ਸਾਲ ਹੋ ਗਏ ਨੇ ਤੁਹਾਡੇ 'ਚ ਰਹਿੰਦਿਆਂ ਨੂੰ, ਹਮੇਸ਼ਾ ਤੁਹਾਡੇ ਨਾਲ ਆ ਅਸੀਂ ਭੈਣ ਜੀ, ਹਮੇਸ਼ਾ ਬਿੱਟੂ ਜੀ ਤੁਹਾਡੇ ਨਾਲ ਆ, ਸਾਰੀਆਂ ਸੰਗਤਾਂ ਦੇ ਨਾਲ ਆ। ਸੋ ਮੇਰੀ ਤਾਂ ਜਿੱਥੇ ਤੁਸੀਂ ਡਿਊਟੀ ਲਾਉਂਦੇ ਹੋ, ਮੈਂ ਤੇ ਕਦੀ ਸੁਰਿੰਦਰ ਜੀ ਤੁਹਾਡੇ ਤੋਂ ਪਾਸੇ ਨਹੀਂ ਹਟਿਆ। ਸੋ ਤੁਸੀਂ ਹਰ ਸਾਲ ਮੈਨੂੰ ਹੁਕਮ ਕਰਦੇ ਹੋ, ਮੈਂ ਹਰ ਸਾਲ ਇੱਥੇ ਆਉਣਾ। ਸੋ ਮੈਂ ਫੇਰ ਇੱਕ ਵਾਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਮੁਬਾਰਕਬਾਦ ਦਿੰਦਾ, ਕਿਉਂਕਿ ਮੈਂ ਜਲਦੀ ਜਾਣਾ। ਫੇਰ ਇੱਕ ਵਾਰ ਜੈਕਾਰਾ ਲਾਈਏ, ਜੈ ਸ਼੍ਰੀ ਰਾਮ।
ਸੋ ਛੇਤੀ ਜਾਣਾ ਸੁਣ ਸੁਣ, ਸੋ ਮੈਂ ਨਾ ਜਲਦੀ ਜਲਦੀ ਕਹਾਂਗਾ, ਜੋ ਸਾਡੇ ਵਿੱਚ ਬਹੁਤ ਸਤਿਕਾਰਯੋਗ ਆਦਰਨੀਯ ਹਿੰਦੁਸਤਾਨ ਦੀ ਮਹਾਨ ਸ਼ਖਸੀਅਤ ਡਾਕਟਰ ਮਨਮੋਹਨ ਸਿੰਘ ਦੇ ਭਾਈ ਸਾਹਿਬ, ਉਹ ਵੀ ਉਚੇਚੇ ਤੌਰ ਤੇ ਬੇਨਤੀ ਕੀਤੀ, ਸੋਨੀ ਸਾਹਿਬ ਦੇ ਨਾਲ ਹੀ ਆਏ ਨੇ, ਸੋ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ। ਬਾਕੀ ਵੀ ਜਿਹੜੇ ਸਾਥੀ ਰਿਸਪੈਕਟਡ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ।
ਵੱਡੀ ਚੀਜ਼ ਰਵੀ ਭਾਜੀ, ਵੱਡੀ ਚੀਜ਼। ਇਹ ਸਾਹਮਣੇ ਖੋਬਣਾ।
ਮੇਅਰ ਸਾਹਿਬ।
ਇਹ ਸਾਹਿਬ, ਇਹ ਸਾਹਿਬ।
ਕਰਾਓ ਜਲਦੀ।
ਹਾਂਜੀ, ਸਾਹਮਣੇ ਵਿਕਾਸ ਜੀ,
ਦੇਖੋ ਸਰ। ਸੋਨੀ ਸਾਹਿਬ, ਪਲੀਜ਼ ਸਾਹਮਣੇ ਦੇਖਿਓ ਜੀ।
ਸਰ, ਸਾਹਮਣੇ ਦੇਖਿਓ, ਸਾਹਮਣੇ।
ਸਰ, ਫੋਟੋ ਸੇ ਫੜਿਓ ਬ੍ਰੋ। ਸਰ, ਇੱਕ ਮਿੰਟ ਜੀ, ਕਰਾਇਓ ਸਰ। ਸਰ, ਸਰ, ਇੱਕ ਮਿੰਟ ਸਤਨਾਮ ਭਾਜੀ।
ਜਨਾਬ,
ਸੋਨੀ ਸਟੈਂਡਿੰਗ ਫੋਟੋ ਕਰਾਓ।
ਚੱਲੇ, ਚੱਲੇ, ਚੱਲ। ਲਓ, ਲਓ ਭਾਜੀ, ਲਓ। ਫੋਟੋ ਕਰਨ ਦੋ ਬਸ।
ਇੱਕ ਮੂਰਤੀਆਂ ਲੈ ਕੇ ਮਹਾਵੀਰ ਜੀ ਪਹੁੰਚੇ ਨੇ, ਉਹਨਾਂ ਦਾ ਸਿੰਦਰ ਛਿੰਦਾ ਜੀ ਮਾਨ ਸਨਮਾਨ ਕਰ ਰਹੇ ਨੇ।
ਠੀਕ ਹੈ ਜੀ।
ਅੱਜ ਦੇ ਪਰਬ ਦੀਆਂ ਨਿਸ਼ਾਨੀਆਂ ਭੇਂਟ ਕਰ ਰਹੇ ਨੇ। ਸਾਡੇ ਦਰਮਿਆਨ ਇੰਡੀਆ ਵਾਲੀਬਾਲ ਦੇ ਰੇਲਵੇ ਵੱਲੋਂ ਸਤੀਸ਼ ਸ਼ਰਮਾ ਜੀ, ਉਹਨਾਂ ਦਾ ਵੀ ਹਾਰਦਿਕ ਅਭਿਨੰਦਨ।
ਸ਼ਾਮ ਉੱਪਲ ਜੀ, ਸ਼ਾਮ ਉੱਪਲ ਜੀ। ਰਾਜ ਕੁਮਾਰ ਜੀ, ਨਾਲੇ ਪੈਸੇ ਵੀ ਦਿੰਦਾ। ਹੁਣ ਮੈਂ ਕਹਾਂਗਾ, ਮੇਰਾ ਵੀ ਸਾਨੂੰ ਵੀ ਆਈ, ਤੁਸੀਂ ਵੀ ਆਈ, ਆਈ ਆਈ ਦਿੰਦੇ ਨੇ ਤੇ ਨਾਲੇ ਪੂਰਾ ਟਾਈਮ ਦਿੰਦੇ ਨੇ। ਦੂਜੇ ਰਾਜਕੁਮਾਰ ਜੀ।
ਰਾਜਕੁਮਾਰ ਜੀ।
ਮੈਂ ਕੋਈ ਨਹੀਂ ਕਰਨੀ, ਮੇਰਾ ਵੀ ਇਹ ਮੇਰਾ ਹੀ ਰੂਪ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ।
ਉਹ ਇਸ ਤਰ੍ਹਾਂ, ਇਸ ਤਰ੍ਹਾਂ ਕਹੀਦਾ ਵਾ। ਸਰ ਜੀ, ਸਰ, ਥੋੜਾ ਖੋਲ ਜੋ। ਸਰ, ਥੋੜਾ ਸਹੀ ਕਰ ਲਓ। ਫੋਟੋ ਕਰ ਲਓ। ਇੱਕ ਮਿੰਟ ਜੀ ਸਰ।
ਰਾਮਚੰਦਰ ਮਹਾਰਾਜ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਹ ਸਭ ਤੁਹਾਡੇ ਸਹਿਯੋਗ ਦੇ ਨਾਲ ਹੀ। ਭਾਜੀ ਕੱਲ੍ਹ ਦੀ ਇੱਥੇ ਪੂਰੀ ਡਿਊਟੀ ਨਿਭਾ ਰਹੇ ਨੇ, ਆਪਣੀ ਡਿਊਟੀ ਪੂਰੀ ਕਰ।
ਹਾਂਜੀ ਸਰ, ਸਾਹਮਣੇ ਜਰਾ।
ਹਾਂਜੀ ਸਰ, ਵੇਖ ਕੇ ਜੀ।
ਬੋਲ ਸ਼੍ਰੀ ਮਹਾਰਾਜ ਕੀ।
ਠੀਕ ਹੈ ਜੀ।
ਚਲੋ।
ਬਹੁਤ ਬਹੁਤ ਧੰਨਵਾਦ। ਇਸ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਹੱਥ ਉੱਪਰ ਕਰਕੇ ਸਾਡਾ ਹਾਰਦਿਕ ਅਭਿਨੰਦਨ ਕਰ ਦਿਓ ਕਿ ਤੇ ਬੜੇ ਪਿਆਰ ਸਦਕੇ ਤੇ ਪਰਮ ਨੂੰ ਅਸੀਂ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਓਏ, ਆਪੇ ਹੋ ਗਿਆ ਜੀ, ਉਹ ਆਪੇ ਲੱਗ ਗਈ।
ਉਹਨੂੰ ਆਪੇ ਲੱਗ ਗਈ।
ਨਹੀਂ ਲੱਗੀ।
ਬੰਦ ਕਰ ਦੇ।
ਨਹੀਂ।
ਇਹ ਜਿਹੜਾ ਦੁਸਹਿਰਾ, ਇਹ ਸਾਡਾ ਇੱਕ ਟੀਮ ਹੈ, ਇੱਕ ਟੀਮ ਤਹਿਤ ਦੁਸਹਿਰਾ ਮਨਾਇਆ ਜਾਂਦਾ ਹੈ। ਇਸ ਟੀਮ ਦੇ ਵਿੱਚ ਮੇਰੇ ਭਰਾ ਨੇ ਜੋ ਗੁਰਵਿੰਦਰ ਬਿੱਟੂ ਜੀ ਨੇ, ਬਾਕੀ ਵੀ ਤੁਸੀਂ ਸਾਰੇ ਜਾਣਦੇ ਹੋ। ਸਾਡੇ ਐਸਾ ਕੋਈ ਸਾਥੀ ਨਹੀਂ ਜਿਹਨੂੰ ਤੁਸੀਂ ਨਹੀਂ ਜਾਣਦੇ। ਇਹ ਸਾਰੀ ਟੀਮ ਸਾਡੀ ਪੂਰੀ ਲਗਨ ਮਿਹਨਤ ਦੇ ਨਾਲ ਇਹ ਤਿਉਹਾਰ ਮਨਾਉਂਦੀ ਹੈ, ਕਿਉਂਕਿ ਇਹ ਤਿਉਹਾਰ ਇੱਕ ਬਹੁਤ ਵੱਡਾ ਤਿਉਹਾਰ ਹੈ ਜੋ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦਾ ਕਿ ਬੁਰਾਈ ਤੋਂ ਡਰਨਾ ਨਹੀਂ। ਬੁਰਾਈ ਜਿੱਡੀ ਮਰਜ਼ੀ ਵੱਡੀ ਹੋਵੇ, ਜਿੱਤ ਅਕਸਰ ਸੱਚਾਈ ਦੀ ਹੁੰਦੀ ਹੈ। ਸਾਨੂੰ ਸਭ ਨੂੰ ਸੱਚਾਈ ਦਾ ਸਾਥ ਦੇਣਾ ਚਾਹੀਦਾ। ਮੈਂ ਕੋਈ ਗੱਲ ਅੱਜ ਦੇ ਦਿਨ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਅੱਜ ਦਾ ਦਿਨ ਸਾਡਾ ਸਭ ਦਾ ਇੱਕ ਸਾਂਝਾ ਜਿਹਾ ਦਿਨ ਹੈ, ਸਾਡਾ ਆਪਸੀ ਭਾਈਚਾਰਾ ਦਿਨ ਹੈ। ਸੋ ਮੈਂ ਕੋਈ ਟਿੱਪਣੀ ਨਹੀਂ ਸਿਆਸੀ ਕਰਨਾ ਚਾਹੁੰਦਾ, ਪਰ ਤੁਹਾਡੀਆਂ ਸਾਰੀਆਂ ਸਾਡੀਆਂ ਦੋ ਅੱਖਾਂ ਨੇ, ਤੁਹਾਡੀਆਂ ਲੱਖਾਂ ਅੱਖਾਂ ਨੇ, ਤੁਸੀਂ ਸਾਰੇ ਵੇਖਦੇ ਹੋ ਸੱਚਾ ਕੀ ਤੇ ਬੁਰਾ ਕੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ। ਮੈਂ ਦੀਪਕ ਮਹੰਤ, ਮਹਾਵੀਰ ਸੰਜੀਵਨੀ ਨੌਜਵਾਨ ਸੇਵਾ ਸਭਾ ਤੋਂ। ਕੁਝ ਪਤਾ ਸਭ ਦੁਨੀਆ ਨੂੰ ਕੁਝ ਕੁ ਦਿਨਾਂ ਤੋਂ ਨਰਾਤਿਆਂ ਦੀ ਧੂਮਧਾਮ ਨਾਲ ਬਹੁਤ ਬਜਰੰਗੀ ਸੈਨਾ ਚੱਲ ਰਹੀ ਆ ਔਰ ਅੱਜ ਦੇ ਦਿਨ ਟਿੱਬੇ ਗਰਾਊਂਡ ਦੇ ਵਿੱਚ ਰਾਵਣ ਦਾ ਜੋ ਇਹਨਾਂ ਦਾ ਰੀਤੀ ਰਿਵਾਜ ਆ, ਉਹ ਕੀਤਾ ਜਾਏਗਾ ਔਰ ਸਾਡੇ ਵੀ ਜੋ ਵੀ ਸਮਾਪਤੀ ਆ, ਅੱਜ ਦੇ ਦਿਨ ਹੋ ਜਾਏਗੀ ਤੇ ਬੜੇ ਹੀ ਸੁੱਖ ਸ਼ਾਂਤੀ ਨਾਲ ਇਹ ਸਾਰੇ ਨਰਾਤੇ ਲੰਘੇ ਨੇ। ਜਿਹੜੇ ਮੇਰੇ ਵੀਰ ਬਜਰੰਗੀ ਸੈਨਾ ਕੱਢਦੇ ਨੇ, ਕੱਢ ਕੇ ਜਾਂ ਲੜਾਈ ਜਾਂ ਝਗੜਾ ਜਾਂ ਕੁਝ ਕਰਦੇ ਨੇ, ਉਹਦੇ ਨਾਲ ਕਿਸੇ ਦਾ ਕੁਝ ਨਹੀਂ ਜਾਂਦਾ, ਲੇਕਿਨ ਧਰਮ ਨੂੰ ਬਹੁਤ ਠੇਸ ਪਹੁੰਚਦੀ ਆ। ਮੈਂ ਸਾਰੇ ਜਿੰਨੇ ਵੀ ਬਜਰੰਗੀ ਸੈਨਾ ਜਾਂ ਕੋਈ ਹੋਰ ਆ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਦਾ ਵਾਂ ਕਿ ਜੇ ਚੋਲਾ ਧਾਰਦੇ ਜੇ, ਚੋਲੇ ਦੀ ਮਰਿਆਦਾ ਵਾ, ਇੱਕ ਨਿਯਮ ਆ, ਉਸ ਚੋਲੇ ਦਾ ਨਿਯਮ ਮਰਿਆਦਾ ਦੇ ਵਿੱਚ ਰਹਿ ਕੇ ਸਾਰਾ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।